ਸਾਨੂੰ ਤਿੰਨਾਂ ਨੂੰ, ਮੈਨੂੰ, ਹਰਵਿੰਦਰ ਸਿੰਘ ਨੂੰ ਔਰ ਮਨਜੀਤ ਸਿੰਘ ਨੂੰ ਜਿਹੜਾ ਬੇਲੋੜੇ ਦੋਸ਼ ਲਾ ਕੇ ਕੱਢਿਆ ਗਿਆ, ਉਹਦਾ ਕਾਰਨ ਇਹ ਹੈ ਕਿ ਇਹਨਾਂ ਨੂੰ ਪੁੱਛਣ ਵਾਲਾ ਕੋਈ ਮੈਂਬਰ ਨਾ ਰਵੇ, ਇਹਨਾਂ ਨੂੰ ਟੋਕਣ ਵਾਲਾ ਕੋਈ ਮੈਂਬਰ ਨਾ ਰਵੇ ਤੇ ਅਸੀਂ ਜਿਤਨੀ ਗੁਰੂ ਘਰ ਦੀ ਲੁੱਟ ਤਵਾਂ ਕਿ ਜੋ ਕ- ਕੰਮ ਇਹ ਕਰ ਰਿਹਾ, ਇਸ ਨੇ ਆਪਣੇ ਦਾਦੇ ਨੂੰ ਮਾਤ ਕਰਤਾ ਹੈ। ਔਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਲੋਕੀ ਇਹਦੇ ਦਾਦੇ ਨੂੰ ਤਾਂ ਭੁੱਲ ਜਾਣਗੇ, ਇਹਦੀਆਂ ਬੇਈਮਾਨੀਆਂ, ਇਹਦੀ ਖਾਣ ਪੀਣ ਦੇ ਜੋ ਚੱਲੇ ਨਾ ਹੈਗੇ। ਮੈਂ ਪੁੱਛਣਾ ਚਾਹੁੰਦਾ ਹਾਂ, ਤੂੰ ਸਾਡੀਆਂ ਤੇ ਕੜਛੀਆਂ ਤੇ ਥਾਲੀਆਂ ਦਿੱਤੀਆਂ ਹੋਈਆਂ, ਤੂੰ ਕਹਿ ਰਿਹਾ ਜੀ ਇਹਨਾਂ ਨੇ ਬੜਾ ਗਲਤ ਕੰਮ ਕੀਤਾ ਹੈ। ਪਰ ਮੈਂ ਇਹ ਪੁੱਛਣਾ ਚਾਹੁੰਦਾ ਤੇਰੇ ਕੋਲੋਂ, ਇਹ ਜਿਹੜੇ ਪੰਜ ਮੈਂਬਰ ਤੇਰੇ ਸੈਕਸ ਸਕੈਂਡਲ ਵਿੱਚ ਦੋਸ਼ੀ ਪਾਏ ਗਏ, ਇਹਨਾਂ ਨੇ ਕੀਤਾ ਨਹੀਂ, ਇਹ ਦੋਸ਼ੀ ਪਾਏ ਗਏ, ਇਹਨਾਂ ਵਿਚਾਰੇ ਤੁਹਾਡੇ ਕੀ ਵਿਚਾਰ ਹੈਗੇ? ਤੁਹਾਡੀ ਪਾਰਟੀ ਦੇ ਕੀ ਵਿਚਾਰ? ਇਹ ਪਾਕ ਸਾਫ ਉਸ ਜਨਰਲ ਦੇ ਲਾਸ਼ ਦੇ ਵਿੱਚ ਇਹਨਾਂ ਨੂੰ ਕਿਉਂ? ਮੈਂ ਅੱਜ ਨਾਂ ਨਹੀਂ ਲੈ ਰਿਹਾ, ਪਰ ਮੈਂ ਲੈਣ ਨਾਂ ਲੈਣ ਤੋਂ ਗੁਰੇਜ਼ ਵੀ ਨਹੀਂ ਕਰਾਂਗਾ ਜੇ ਤੂੰ ਇਹਨਾਂ ਦੇ ਉੱਤੇ ਐਕਸ਼ਨ ਨਹੀਂ ਲਿਆ, ਤੁਹਾਡੀ ਕਮੇਟੀ ਨੇ ਐਕਸ਼ਨ ਨਹੀਂ ਲਿਆ। ਤੁਹਾਨੂੰ ਗੁਰੂ ਬਖਸ਼ਣ ਵਾਲਾ ਨਹੀਂ ਹੈ, ਇਹ ਗੱਲ ਨੋਟ ਕਰ। ਮੈਂ ਵੀਰਵਾਰ ਤੀਹ ਤਰੀਕ ਨੂੰ ਜੋ ਕੁਝ ਇਹਨਾਂ ਨੇ ਕੁਕਰਮ ਕੀਤੇ ਨੇ ਔਰ ਸਾਨੂੰ ਤਿੰਨਾਂ ਨੂੰ, ਮੈਨੂੰ, ਹਰਵਿੰਦਰ ਸਿੰਘ ਨੂੰ ਔਰ ਮਨਜੀਤ ਸਿੰਘ ਨੂੰ ਜਿਹੜਾ ਬੇਲੋੜੇ ਦੋਸ਼ ਲਾ ਕੇ ਕੱਢਿਆ ਗਿਆ, ਉਹਦਾ ਕਾਰਨ ਇਹ ਹੈ ਕਿ ਇਹਨਾਂ ਨੂੰ ਪੁੱਛਣ ਵਾਲਾ ਕੋਈ ਮੈਂਬਰ ਨਾ ਰਵੇ, ਇਹਨਾਂ ਨੂੰ ਟੋਕਣ ਵਾਲਾ ਕੋਈ ਮੈਂਬਰ ਨਾ ਰਵੇ ਤੇ ਅਸੀਂ ਜਿਤਨੀ ਗੁਰੂ ਘਰ ਦੀ ਲੁੱਟ ਕਰ ਸਕਦੇ ਹਾਂ ਉਹ ਕਰ ਸਕੀਏ। ਤਕਰੀਬਨ ਪੰਜਾਹ ਸਾਲ ਤੋਂ ਉੱਪਰ ਸਮਾਂ ਹੋ ਗਿਆ ਦਿੱਲੀ ਕਮੇਟੀ ਦੇ ਐਕਟ ਨੂੰ ਹੋਣ ਚ ਆਇਆ। ਬੜੇ ਬੜੇ ਪ੍ਰਧਾਨਾਂ ਨੇ ਕਈ ਇਹੋ ਜਿਹੇ ਕੰਮ ਕੀਤੇ ਨੇ ਔਰ ਖਾਸ ਤੌਰ ਤੇ ਜਿਹੜਾ ਹਰਮੀਤ ਸਿੰਘ ਕਾਲਕਾ, ਇਹਦੇ ਦਾਦੇ ਦੇ ਉੱਤੇ ਦਸ ਲੱਖ ਰੁਪਏ ਦਾ ਪੂਰਾ ਗਬਨ ਹੈ, ਜਿਹੜਾ ਅਵਤਾਰ ਸਿੰਘ ਹਿੱਤ ਆਪਣੇ ਕਈ ਬਾਟਾਂ 'ਚ ਕਈ ਵਾਰ ਕਹਿ ਚੁੱਕਾ ਹੈ। ਉਸ ਤੋਂ ਬਾਅਦ ਕੌਮ ਦੇ ਨਾਲ ਗੱਦਾਰੀ ਕਰਦਿਆਂ ਹੋਇਆਂ ਸਰਦਾਰ ਬੂਟਾ ਸਿੰਘ ਦੇ ਆਖੇ ਲੱਗ ਕੇ ਇਸ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ, ਜਿਹੜਾ ਢਹਿ ਢੇਰੀ ਹੋ ਗਿਆ ਸੀ ਚੁਰਾਸੀ ਦੇ ਵਿੱਚ, ਉਸ ਨੂੰ ਦੁਬਾਰਾ ਬਣਾਉਣ ਦੀ ਵੀ ਗੱਲ ਕੀਤੀ ਔਰ ਜਿਹੜਾ ਸੋਨਾ ਔਰ ਰੁਪਇਆ ਮਿਲਿਆ ਸੀ ਸਰਕਾਰ ਵੱਲੋਂ, ਉਹਦੇ ਵਿੱਚ ਵੀ ਬਤੇਰੀ ਇਸ ਨੇ, ਇਹਦੇ ਦਾਦੇ ਨੇ ਕੀਤੀ ਹੈ। ਪਰ ਮੈਂ ਸਮਝਦਾ ਵਾਂ ਕਿ ਜੋ ਕ- ਕੰਮ ਇਹ ਕਰ ਰਿਹਾ, ਇਸ ਨੇ ਆਪਣੇ ਦਾਦੇ ਨੂੰ ਮਾਤ ਕਰਤਾ ਹੈ।
ਔਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਲੋਕੀ ਇਹਦੇ ਦਾਦੇ ਨੂੰ ਤਾਂ ਭੁੱਲ ਜਾਣਗੇ। ਇਹਦੀਆਂ ਬੇਈਮਾਨੀਆਂ, ਇਹਦੀ ਖਾਣ ਪੀਣ ਦੇ ਜੋ ਚਲਨ ਹੈਗੇ, ਉਹ ਸੰਗਤ ਬਹੁਤ ਯਾਦ ਕਰੇਗੀ। ਮੈਂ ਤੀਹ ਤਰੀਕ ਦੇ ਵਿੱਚ ਇੱਕ ਪੱਖ ਜਿਹੜਾ ਸੀ ਉਹ ਕਹਿਣਾ ਭੁੱਲ ਗਿਆ ਸਾਂ। ਉਹ ਇਹ ਸੀ ਕਿ ਤਕਰੀਬਨ ਪੰਜ ਮੈਂਬਰ ਹੈਗੇ ਇਹਨਾਂ ਦੇ, ਉਹ ਮੈਨੂੰ ਪਤਾ ਹੈ, ਪਰ ਅੱਜ ਮੈਂ ਉਹਨਾਂ ਦਾ ਨਾਂ ਨਹੀਂ ਲੈ ਰਿਹਾ। ਮੈਂ ਇਹਨੂੰ ਇਹ ਪੁੱਛਣਾ ਚਾਹੁੰਦਾ ਵੀ ਤੂੰ ਦੱਸ, ਇਹ ਪੰਜ ਦੇ ਪੰਜ ਮੈਂਬਰ ਸੈਕਸ ਸਕੈਂਡਲਾਂ ਦੇ ਵਿੱਚ ਗਰਦੇ ਹੋਏ ਨੇ। ਇਹਨਾਂ ਵਿੱਚ ਤਿੰਨਾਂ ਦੀ, ਚੌਵਾਂ ਦੀ ਸ਼ਿਕਾਇਤ ਸ੍ਰੀ ਅਕਾਲ ਤਖਤ ਸਾਹਿਬ ਵੀ ਗਈ ਔਰ ਅਕਾਲ ਤਖਤ ਸਾਹਿਬ ਕੋਲ ਪੈਂਡਿੰਗ ਪਈ ਹੋਈ ਹੈ, ਕਿਸੇ ਵਕਤ ਨਹੀਂ ਬੁਲਾ ਸਕਦੇ। ਪੰਜਵਾਂ ਇੱਕ ਨਵਾਂ ਮੈਂਬਰ ਜੁੜਿਆ ਇਹਨਾਂ ਦੇ ਨਾਲ, ਜਿਹਦੀ ਵੀਡੀਓ ਜਿਹੜੀ ਹੈ ਉਹ ਦੇਖਣ ਚ ਮਿਲੀ ਹੈ। ਮੈਂ ਪੁੱਛਣਾ ਚਾਹੁੰਦਾ, ਤੂੰ ਸਾਡੀਆਂ ਤੇ ਕੜਛੀਆਂ ਤੇ ਥਾਲੀਆਂ ਦਿੱਤੀਆਂ ਹੋਈਆਂ, ਤੂੰ ਕਹਿ ਰਿਹਾ ਜੀ ਇਹਨਾਂ ਨੇ ਬੜਾ ਗਲਤ ਕੰਮ ਕੀਤਾ ਹੈ, ਪਰ ਮੈਂ ਇਹ ਪੁੱਛਣਾ ਚਾਹੁੰਦਾ ਤੇਰੇ ਕੋਲੋਂ, ਇਹ ਜਿਹੜੇ ਪੰਜ ਮੈਂਬਰ ਤੇਰੇ ਸੈਕਸ ਸਕੈਂਡਲ ਵਿੱਚ ਦੋਸ਼ੀ ਪਾਏ ਗਏ ਨੇ, ਇਹਨਾਂ ਨੇ ਕੀਤਾ ਨਹੀਂ, ਇਹ ਦੋਸ਼ੀ ਪਾਏ ਗਏ ਨੇ, ਇਹਨਾਂ ਵਿਚਾਰੇ ਤੁਹਾਡੇ ਕੀ ਵਿਚਾਰ ਹੈਗੇ, ਤੁਹਾਡੀ ਪਾਰਟੀ ਦੇ ਕੀ ਵਿਚਾਰ? ਇਹ ਪਾਕ ਸਾਫ? ਉਸ ਜਨਰਲ ਇਜਲਾਸ ਦੇ ਵਿੱਚ ਇਹਨਾਂ ਨੂੰ ਕਿਉਂ ਨਹੀਂ ਡਿਸਕਸ ਕੀਤਾ ਗਿਆ? ਬਾਕੀ ਤੇ ਮੈਂਬਰਾਂ ਬਾਰੇ ਮੈਂ ਕਹਿ ਬੈਠਾ ਸਾਰਿਆਂ ਬਾਰੇ, ਕਈਆਂ ਦੇ ਮੈਂ ਨਾਂ ਲੈਣੇ ਭੁੱਲ ਗਿਆ ਜਿਹੜੇ ਉਹਨਾਂ ਨੇ ਕੁਕਰਮ ਕੀਤੇ ਨੇ, ਪਰ ਇਹਨਾਂ ਪੰਜਾਂ ਬਾਰੇ ਤੁਸੀਂ ਕਿਉਂ ਨਹੀਂ ਐਕਸ਼ਨ ਲਿਆ, ਕਿਉਂ ਨਹੀਂ ਵਿਚਾਰ ਕੀਤਾ, ਕਿਉਂ? ਮੈਂ ਸਰਕਾਰ ਕੋਲ ਪੁੱਛਣਾ ਚਾਹੁੰਦਾ, ਜਿਹੜੇ ਇਹ ਪੰਜ ਮੈਂਬਰ ਸਿੱਖੀ ਚੋਂ ਹੀ ਖਾਰਜ ਹੋਏ ਲੱਗਦੇ ਨੇ, ਜਿਹੜਾ ਦਸਮ ਪਾਤਸ਼ਾਹ ਦਾ ਫਰਮਾਨ ਹੈ, ਪਰ ਨਾਰੀ ਕੀ ਸੇਜ ਭੂਲ ਸੁਪਨੇ ਵੀ ਨਾ ਲਈਓ, ਇਹਨਾਂ ਨੇ ਜੋ ਪਰ ਨਾਰੀਆਂ ਨਾਲ ਕੀਤਾ ਹੈਗਾ ਉਹ ਸਭ ਦੀ ਦੁਨੀਆ ਜਾਣਦੀ ਹੈ। ਤੁਸੀਂ ਇਹਨਾਂ ਬਾਰੇ ਕਿਉਂ ਨਹੀਂ ਵਿਚਾਰ ਕੀਤਾ ਔਰ ਇਹਨਾਂ ਨੂੰ ਕੱਢਿਆ? ਮੈਂ ਅੱਜ ਨਾਂ ਨਹੀਂ ਲੈ ਰਿਹਾ, ਪਰ ਮੈਂ ਲੈਣ ਨਾਂ ਲੈਣ ਤੋਂ ਗੁਰੇਜ਼ ਵੀ ਨਹੀਂ ਕਰਾਂਗਾ ਜੇ ਤੂੰ ਇਹਨਾਂ ਦੇ ਉੱਤੇ ਐਕਸ਼ਨ ਨਹੀਂ ਲਿਆ, ਤੁਹਾਡੀ ਕਮੇਟੀ ਨੇ ਐਕਸ਼ਨ ਨਹੀਂ ਲਿਆ। ਤੁਹਾਨੂੰ ਗੁਰੂ ਬਖਸ਼ਣ ਵਾਲਾ ਨਹੀਂ ਹੈ, ਇਹ ਗੱਲ ਨੋਟ ਕਰਕੇ ਰੱਖ ਲੈ। ਮੈਂ ਉਦਣ ਵਿਰਕ ਦਾ ਹਾਲ ਦੇਖਿਆ, ਕਿਵੇਂ ਕੋਹੜ ਪੈ ਕੇ ਉਹਦੇ ਜਾਨ ਨਿਕਲੇਗੀ, ਨਾ ਹੱਥ ਘੁੰਮ ਰਹੇ, ਨਾ ਲੱਤਾਂ ਘੁੰਮ ਰਹੀਆਂ, ਨਾ ਹੱਥ ਵਿੱਚ ਟੈਲੀਫੋਨ ਫੜਨ ਹੋ ਰਿਹਾ। ਇਹ ਹਸ਼ਰ ਤੁਹਾਡਾ ਵੀ ਹੋਣਾ ਹੈ। ਉਸ ਹਸ਼ਰ ਤੋਂ ਬਚਣ ਲਈ ਇਹਨਾਂ ਪੰਜਾਂ ਵਦ ਤੇ ਜਿਨ੍ਹਾਂ ਜਿਨ੍ਹਾਂ ਨੇ ਮਾਲ ਖਾਧੇ ਨੇ, ਭਾਵੇਂ ਉਹ ਪੱਪਾ ਤੇ ਭਾਵੇਂ ਉਹ ਖੱਪਾ, ਉਹਨਾਂ ਵੱਲ ਐਕਸ਼ਨ ਲਵੋ, ਵਰਨਾ ਗੁਰੂ ਤੁਹਾਡੀ ਬਖਸ਼ਿਸ਼ ਨਹੀਂ ਕਰੇਗਾ। ਮੌਤ ਆਉਣ ਲੱਗਿਆਂ ਤੁਹਾਡੀ ਮੌਤ ਨਹੀਂ ਹੋਏਗੀ।